ਦਾਦੀ ਮਾਂ ਦੇ ਘਰੇਲੂ ਨੁਸਖੇ ਆਪਣਾ ਸਮਾਂ ਕੀਮਤੀ ਕੱਢ ਕੇ ਜ਼ਰੂਰ ਸੁਣੋ। ਨੰਬਰ 1, ਦੁੱਧ ਦੇ ਵਿੱਚ ਕੇਲਾ ਮਿਲਾ ਕੇ ਖਾਣ ਦੇ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਨੰਬਰ 2, ਜੇਕਰ ਤੁਹਾਡਾ ਬੀਪੀ ਲੋ ਹੋ ਜਾਵੇ ਤਾਂ ਬਾਡੀ ਨੂੰ ਹਾਈਡਰੇਟ ਰੱਖੋ। ਪਾਣੀ ਪੀਣ ਦੇ ਵਿੱਚ ਨਮਕ ਪਾ ਕੇ ਪੀਓ। ਮਿੱਠਾ ਖਾਣ ਲਈ ਦਿਓ। ਚਾਹ, ਕੌਫੀ ਜਾਂ ਡਾਰਕ ਚਾਕਲੇਟ ਖਾਓ, ਇਸ ਨਾਲ ਤੁਹਾਨੂੰ ਆਰਾਮ ਮਿਲੇਗਾ। ਨੰਬਰ 3, ਗੁੜ ਦੇ ਚੌਲ ਖਾਣ ਦੇ ਨਾਲ ਤੁਹਾਨੂੰ ਖਾਂਸੀ ਅਤੇ ਗਲੇ ਦੀ ਖਰਾਸ਼ ਦੀ ਦਿੱਕਤ ਨਹੀਂ ਹੁੰਦੀ। ਨੰਬਰ 4, ਅੰਜੀਰ ਦਾ ਸੇਵਨ ਕਰਨਾ ਬਹੁਤ ਫਾਇਦੇਮੰਦ ਹੁੰਦਾ ਹੈ। ਇਹ ਵਜ਼ਨ ਘੱਟ ਕਰਨ ਦੇ ਅਤੇ ਪਾਚਨ ਕਿਰਿਆ ਤੇ ਕਬਜ਼ ਤੋਂ ਰਾਹਤ, ਬਲੱਡ ਸ਼ੂਗਰ ਕੰਟਰੋਲ ਕਰਨ ਦੇ ਨਾਲ ਕਈ ਬਿਮਾਰੀਆਂ ਤੋਂ ਅਸਰਦਾਰ ਰਾਮਬਾਣ ਇਲਾਜ ਹੈ। ਨੰਬਰ 5, ਦਹੀਂ ਦੇ ਖੱਟੇ ਪਾਣੀ ਦੇ ਨਾਲ ਮਾਲਿਸ਼ ਕਰਨ ਨਾਲ ਹੱਥ ਪੈਰਾਂ ਦੀ ਜਲਨ ਠੀਕ ਹੋ ਜਾਂਦੀ ਹੈ। ਨੰਬਰ 6, ਪ੍ਰੈਗਨੈਂਸੀ ਦੇ ਸਮੇਂ ਕਟਹਲ ਨਹੀਂ ਖਾਣਾ ਚਾਹੀਦਾ। ਨੰਬਰ 7, ਪਿਆਜ਼ ਦੀ ਖੁਸ਼ਬੂ ਸੁੰਘਣ ਦੇ ਨਾਲ ਦਿਲ ਮਜ਼ਬੂਤ ਹੁੰਦਾ ਹੈ। ਨੰਬਰ 8, ਸ਼ੈਂਪੂ ਨਹੀਂ, ਸ਼ੈਂਪੂ ਲਗਾਉਣ ਦਾ ਤਰੀਕਾ ਬਦਲੋ। ਵਾਲ ਇੰਨੇ ਲੰਬੇ ਅਤੇ ਸੰਘਣੇ ਹੋ ਜਾਣਗੇ ਕਿ ਸਾਰੇ ਦੇਖਦੇ ਰਹਿ ਜਾਣਗੇ। ਇੱਕ ਬਾਉਲ ਦੇ ਵਿੱਚ ਇੱਕ ਚਮਚ ਚਾਹ ਪੱਤੀ ਅਤੇ ਇੱਕ ਚਮਚ ਮੇਥੀ ਦਾਣਾ ਅਤੇ ਇੱਕ ਕੱਪ ਪਾਣੀ ਇਸ ਦੇ ਵਿੱਚ 5 ਮਿੰਟ ਤੱਕ ਉਬਾਲ ਲਓ। ਜਦੋਂ ਤੱਕ ਉਹ ਠੰਡਾ ਹੋ ਜਾਏ ਤਾਂ ਇਸ ਨੂੰ ਛਾਣ ਕੇ ਪਸੰਦੀਦਾ ਸ਼ੈਂਪੂ ਦੇ ਵਿੱਚ ਪਾ ਲਓ। ਵਾਲ ਲੰਬੇ ਅਤੇ ਸੰਘਣੇ ਹੋ ਜਾਣਗੇ। ਇਸ ਦੇ ਨਾਲ ਵਾਲ ਲੰਬੇ ਨਹੀਂ ਹੁੰਦੇ ਜਾਂ ਝੜਦੇ ਹਨ। ਇਹ ਉਸ ਉੱਪਰ ਜੋ ਇਸ ਨੂੰ ਜ਼ਰੂਰ ਪ੍ਰਯੋਗ ਕਰਨ। ਨੰਬਰ 9, ਜੇਕਰ ਸ਼ੂਗਰ ਵਧਣ ਦੀ ਬਿਮਾਰੀ ਹੈ ਤਾਂ ਤੁਹਾਨੂੰ ਸਵੇਰੇ ਸਵੇਰੇ ਖਾਲੀ ਪੇਟ ਕਰੇਲੇ ਦਾ ਜੂਸ ਪੀਣਾ ਚਾਹੀਦਾ ਹੈ। ਜੂਸ ਬਣਾਉਣਾ ਪਹਿਲਾਂ ਕਰੇਲੇ ਦੇ ਬੀਜਾਂ ਨੂੰ ਕੱਢ ਦਿਓ, ਫਿਰ ਉਸ ਦਾ ਜੂਸ ਕੱਢੋ। ਬਾਅਦ ਵਿੱਚ ਥੋੜ੍ਹਾ ਪਾਣੀ ਮਿਲਾਓ ਅਤੇ ਇਸ ਉਪਾਅ ਨੂੰ 2 ਮਹੀਨਿਆਂ ਤੱਕ ਲਗਾਤਾਰ ਕਰੋ ਤੇ ਸ਼ੂਗਰ ਕੰਟਰੋਲ ਵਿੱਚ ਹੋ ਜਾਵੇਗਾ। ਨੰਬਰ 10, ਚਿਹਰੇ ਦੇ ਉੱਪਰ ਫੁੰਸੀਆਂ, ਕਿੱਲ ਮੁਹਾਸੇ ਹਟਾਉਣਾ ਚਾਹੁੰਦੇ ਹੋ ਤਾਂ ਨਿੰਮ ਦੇ ਪੱਤੀਆਂ ਨੂੰ ਪਾਣੀ ਦੇ ਵਿੱਚ ਉਬਾਲ ਕੇ ਇਸ ਪਾਣੀ ਦੇ ਨਾਲ ਚਿਹਰੇ ਨੂੰ ਧੋ ਲਓ। ਨੰਬਰ 11, ਰੋਜ਼ਾਨਾ ਬੈਠ ਕੇ ਝਾੜੂ ਲਗਾਉਣ ਨਾਲ ਔਰਤਾਂ ਨੂੰ ਕਦੇ ਵੀ ਕਮਰ ਦਰਦ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 12, ਭੋਜਨ ਦੇ ਵਿੱਚ ਨਮਕ ਦੀ ਮਾਤਰਾ ਘੱਟ ਕਰੋ। ਭੋਜਨ ਦੇ ਵਿੱਚ ਨਮਕ ਜ਼ਿਆਦਾ ਹੋਣ ਨਾਲ ਸੋਡੀਅਮ ਦੀ ਕਾਫੀ ਮਾਤਰਾ ਦੇ ਵਿੱਚ ਫਾਇਦਾ ਹੁੰਦਾ ਹੈ ਅਤੇ ਨਾਲ ਹੀ ਕੈਲਸ਼ੀਅਮ ਵੀ ਬਾਹਰ ਨਿਕਲਦਾ ਹੈ। ਨੰਬਰ 13, ਜੋ ਲੋਕ ਮਿੱਟੀ ਦੇ ਬਰਤਨ ਦਾ ਇਸਤੇਮਾਲ ਕਰਦੇ ਹਨ, ਉਹ ਬਿਮਾਰੀਆਂ ਤੋਂ ਬਚੇ ਰਹਿੰਦੇ ਹਨ। ਨੰਬਰ 14, ਮੇਥੀ ਦੇ ਪੱਤਿਆਂ ਦਾ ਸਾਗ ਖਾਣ ਦੇ ਨਾਲ ਭੁੱਖ ਵੱਧ ਕੇ ਜਾਂਦੀ ਹੈ। ਨੰਬਰ 15, ਚਿਹਰੇ ਦੇ ਉੱਪਰ ਚਮਕ ਲਿਆਉਣ ਦੇ ਲਈ ਸਾਰਿਆਂ ਤੋਂ ਪਹਿਲਾਂ ਜਿੰਨੀ ਵਾਰ ਹੋ ਸਕੇ ਉਹਨਾਂ ਨੂੰ ਪਾਣੀ ਜ਼ਿਆਦਾ ਪਿਆਓ ਅਤੇ ਪਾਣੀ ਪੀਣ ਦੇ ਨਾਲ ਚਿਹਰੇ 'ਤੇ ਚਮਕ ਆਉਣ ਲੱਗ ਜਾਂਦੀ ਹੈ। ਨੰਬਰ 16, ਜੇਕਰ ਦੁੱਧ ਦੇ ਵਿੱਚ ਖਟਿਆਸ ਆਉਣ ਲੱਗੇ ਤਾਂ ਫਟਣ ਦਾ ਡਰ ਹੈ ਤਾਂ ਉਸ ਦੇ ਵਿੱਚ ਇੱਕ ਚਮਚਾ ਪਾਣੀ ਦੇ ਵਿੱਚ ਅੱਧਾ ਚਮਚਾ ਖਾਣ ਵਾਲਾ ਸੋਡਾ ਮਿਲਾ ਦਿਓ, ਦੁੱਧ ਫਟਣ ਤੋਂ ਬਚ ਜਾਵੇਗਾ। ਨੰਬਰ 17, ਅੱਖਾਂ ਦੀ ਰੋਸ਼ਨੀ ਨੂੰ ਤੇਜ਼ ਕਰਨ ਦੇ ਲਈ ਸਵੇਰੇ ਮੂੰਹ ਦੇ ਵਿੱਚ ਪਾਣੀ ਭਰ ਕੇ ਅੱਖਾਂ ਨੂੰ ਸਾਫ਼ ਪਾਣੀ ਦੇ ਨਾਲ ਛਿੱਟੇ ਮਾਰਨੇ ਚਾਹੀਦੇ ਹਨ। ਨੰਬਰ 18, ਜੇਕਰ ਤੁਹਾਨੂੰ ਕਮਜ਼ੋਰੀ ਮਹਿਸੂਸ ਹੋਣ ਲੱਗੇ ਤਾਂ ਗਰਮ ਦੁੱਧ ਦੇ ਵਿੱਚ 2 ਖਜੂਰਾਂ ਪਾ ਕੇ ਪੀਣ ਦੇ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ 19, ਤਰਬੂਜ ਦੇ ਵਿੱਚ 90% ਤੋਂ ਜ਼ਿਆਦਾ ਪਾਣੀ ਹੁੰਦਾ ਹੈ, ਜੋ ਗਰਮੀਆਂ ਦੇ ਵਿੱਚ ਹਾਈਡਰੇਸ਼ਨ ਤੋਂ ਬਚਾਉਂਦਾ ਹੈ। ਨੰਬਰ 20, ਜੇਕਰ ਪੈਰਾਂ ਦੇ ਵਿੱਚ ਮੋਚ ਆ ਜਾਵੇ ਤਾਂ ਬਰਫ਼ ਦੇ ਨਾਲ ਟਕੋਰ ਕਰੋ, ਆਰਾਮ ਮਿਲਦਾ ਹੈ। ਨੰਬਰ 21, ਗੰਜੇਪਣ ਨੂੰ ਦੂਰ ਕਰਨ ਦੇ ਲਈ ਧਨੀਏ ਦਾ ਰਸ ਲਗਾਓ, ਇਸ ਦੇ ਨਾਲ ਕਾਫੀ ਫਾਇਦਾ ਮਿਲਦਾ ਹੈ। ਨੰਬਰ 22, ਕੋਲਡ ਡਰਿੰਕ ਦਾ ਜ਼ਿਆਦਾ ਸੇਵਨ ਕਰਨ ਨਾਲ ਗੁਰਦੇ ਜਲਦੀ ਖਰਾਬ ਹੋਣ ਦਾ ਖਤਰਾ ਰਹਿੰਦਾ ਹੈ। ਨੰਬਰ 23, ਜਿਨ੍ਹਾਂ ਨੂੰ ਕਮਰ, ਪੈਰਾਂ ਦੇ ਵਿੱਚ, ਗੋਡਿਆਂ ਦੇ ਵਿੱਚ ਦਰਦ ਰਹਿੰਦਾ ਹੈ, ਜਿੰਨਾ ਵੀ ਜੋੜ ਹੈ ਦਰਦ ਹੈ, ਤਾਂ ਸਰ੍ਹੋਂ ਦੇ ਤੇਲ ਵਿੱਚ ਅਜਵਾਇਣ ਅਤੇ ਲਸਣ ਨੂੰ ਚੰਗੀ ਤਰ੍ਹਾਂ ਜਲਾਓ ਅਤੇ ਬਾਅਦ ਵਿੱਚ ਇੱਕ ਸ਼ੀਸ਼ੀ ਨੂੰ ਭਰ ਕੇ ਉਸ ਨੂੰ ਥੋੜ੍ਹਾ ਜਿਹਾ ਹਿੰਗ ਮਿਲਾ ਕੇ ਰੱਖ ਲਓ ਅਤੇ ਲਗਾਓ, ਤੁਰੰਤ ਆਰਾਮ ਮਿਲੇਗਾ। ਨੰਬਰ 24, ਚਿਹਰੇ ਦੇ ਉੱਪਰ ਝੁਰੜੀਆਂ ਖਤਮ ਕਰਨ ਦੇ ਲਈ ਦਹੀਂ ਦੇ ਵਿੱਚ ਗੁਲਾਬ ਦਾ ਅਰਕ ਮਿਲਾ ਕੇ ਚਿਹਰੇ 'ਤੇ ਲਗਾਓ। ਨੰਬਰ 25, ਖਾਣੇ ਤੋਂ ਪਹਿਲਾਂ ਕੋਈ ਵੀ ਇੱਕ ਫਲ ਖਾਣ ਦੇ ਨਾਲ ਜ਼ਿੰਦਗੀ ਭਰ ਬਦਨ ਦੇ ਵਿੱਚ ਕਮਜ਼ੋਰੀ ਮਹਿਸੂਸ ਨਹੀਂ ਹੋਵੇਗੀ। ਨੰਬਰ 26, ਅਮਰੂਦ ਖਾਣ ਦੇ ਨਾਲ ਤੁਹਾਡੀ ਸਿਹਤ ਚੰਗੀ ਰਹਿੰਦੀ ਹੈ ਅਤੇ ਇਸ ਲਈ ਅਮਰੂਦ ਖਾਇਆ ਕਰੋ। ਨੰਬਰ 27, ਮੱਛੀ ਦਾ ਕਾਂਟਾ ਜੇਕਰ ਗਲੇ ਦੇ ਵਿੱਚ ਫਸ ਜਾਵੇ ਤਾਂ ਕੇਲਾ ਖਾਓ। ਨੰਬਰ 28, ਹਿਚਕੀ ਹਟਾਉਣ 'ਤੇ ਪੁਦੀਨੇ ਦੇ ਪੱਤੇ ਜਾਂ ਨਿੰਬੂ ਚੱਟ ਲਿਓ, ਹਿਚਕੀ ਆਉਣੀ ਬੰਦ ਹੋ ਜਾਵੇਗੀ। ਨੰਬਰ 29, ਜੇਕਰ ਤੁਹਾਡੇ ਪੇਟ ਦੇ ਵਿੱਚ ਮਰੋੜ ਹੈ ਤਾਂ ਭੁੰਨਿਆ ਹੋਇਆ ਜੀਰਾ ਅਤੇ ਅਜਵਾਇਣ ਖਾਓ, ਆਰਾਮ ਮਿਲੇਗਾ। ਨੰਬਰ 30, ਰੋਜ਼ ਖੀਰਾ ਖਾਣ ਦੇ ਨਾਲ ਲਕਵੇ ਦਾ ਰੋਗ ਨਹੀਂ ਹੁੰਦਾ। ਨੰਬਰ 31, ਉਲਟਾ ਸੌਣ ਦੇ ਨਾਲ ਦਿਲ ਕਮਜ਼ੋਰ ਹੋਣ ਦਾ ਖਤਰਾ ਰਹਿੰਦਾ ਹੈ। ਨੰਬਰ 32, ਭੋਜਨ ਬਣਾਉਣ ਦੇ ਸਮੇਂ ਅਲਮੋਨੀਅਮ ਦੇ ਬਰਤਨਾਂ ਦਾ ਉਪਯੋਗ ਨਹੀਂ ਕਰਨਾ ਚਾਹੀਦਾ, ਇਸ ਲਈ ਸਕਿਨ ਦੀ ਪ੍ਰੋਬਲਮ ਹੋ ਸਕਦੀ ਹੈ। ਨੰਬਰ 33, ਜਿਨ੍ਹਾਂ ਔਰਤਾਂ ਦੀ ਉਮਰ 40 ਤੋਂ 45 ਦੇ ਵਿੱਚ ਹੈ, ਉਹਨਾਂ ਨੂੰ ਚੁਕੰਦਰ ਜ਼ਿਆਦਾ ਖਾਣਾ ਚਾਹੀਦੇ ਹਨ। ਨੰਬਰ 34, ਹਫ਼ਤੇ ਦੇ 2 ਦਿਨ ਗਰਮ ਪਾਣੀ ਦੇ ਵਿੱਚ ਐਲੋਵੀਰਾ ਪਾ ਕੇ ਸਟੀਮ ਲੈਣ ਦੇ ਨਾਲ ਚਿਹਰੇ ਦੀ ਗਲੋਇੰਗ ਬਣਦੀ ਹੈ। ਨੰਬਰ 35, ਸੰਤਰੇ ਦੇ ਰਸ ਵਿੱਚ ਨਮਕ ਅਤੇ ਕਾਲੀ ਮਿਰਚ ਪਾ ਕੇ ਹਰ ਰੋਜ਼ ਪੀਣ ਨਾਲ ਨਜ਼ਰ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ 36, ਗਾਜਰ ਖਾਣਾ ਸਿਹਤ ਲਈ ਬਹੁਤ ਫਾਇਦੇਮੰਦ ਹੁੰਦਾ ਹੈ, ਇਸ ਲਈ ਗਾਜਰ ਦਾ ਜੂਸ ਜਾਂ ਮੁਰੱਬਾ, ਕੱਚੀ ਗਾਜਰ ਕਿਸੇ ਵੀ ਰੂਪ ਦੇ ਵਿੱਚ ਖਾ ਸਕਦੇ ਹੋ। ਨੰਬਰ 37, ਵਿਟਾਮਿਨ ਸੀ ਅਤੇ ਐਂਟੀਆਕਸੀਡੈਂਟਸ ਦੇ ਕਾਰਨ ਖਰਬੂਜਾ ਤਵਚਾ ਦੇ ਲਈ ਚਮਕਦਾਰ ਬਣਾਉਣ ਦੇ ਵਿੱਚ ਮਦਦ ਕਰਦਾ ਹੈ। ਨੰਬਰ 38, ਰਾਤ ਦਾ ਖਾਣਾ ਖਾਣ ਦੇ ਬਾਅਦ ਘੱਟ ਤੋਂ ਘੱਟ 500 ਕਦਮ ਜ਼ਰੂਰ ਚੱਲੋ। ਨੰਬਰ 39, ਜੇਕਰ ਜੜ੍ਹ ਦੇ ਵਿੱਚ ਕੀੜਾ ਲੱਗਿਆ ਹੋਇਆ ਹੈ ਤਾਂ ਹਿੰਗ ਨੂੰ ਜਾੜ ਦੇ ਵਿੱਚ ਦਬਾ ਕੇ ਰੱਖੋ, ਕੀੜਾ ਬਾਹਰ ਨਿਕਲ ਜਾਵੇਗਾ।
ਨੰਬਰ 40, ਰੋਜ਼ ਸਵੇਰੇ ਖਾਲੀ ਪੇਟ ਇੱਕ ਛੋਟਾ ਚਮਚ ਹਲਦੀ ਖਾ ਕੇ ਗੁਨਗੁਨਾ ਪਾਣੀ ਪੀਓ। ਇਸ ਦੇ ਨਾਲ ਵਜ਼ਨ ਘਟੇਗਾ ਤੇ ਸਰੀਰ ਦੀ ਇਮਿਊਨਿਟੀ ਵਧੇਗੀ। ਨੰਬਰ 41, ਖਰਬੂਜਾ ਲੂੰ ਲੱਗਣ ਤੋਂ ਬਚਾਉਣ ਦੇ ਵਿੱਚ ਮਦਦ ਕਰਦਾ ਹੈ, ਕਿਉਂਕਿ ਇਹ ਸਰੀਰ ਨੂੰ ਠੰਡਾ ਰੱਖਦਾ ਹੈ। ਨੰਬਰ 42, ਜੇਕਰ ਖੱਟੀ ਡਕਾਰ ਆ ਰਹੀ ਹੈ ਤਾਂ ਗੁਨਗੁਨੇ ਪਾਣੀ ਦੇ ਵਿੱਚ ਨਿੰਬੂ ਦਾ ਰਸ ਪਾ ਕੇ ਘੁੱਟ-ਘੁੱਟ ਕਰਕੇ ਪੀਓ। ਪੇਟ ਅਤੇ ਗੈਸ ਅਤੇ ਖੱਟੀ ਡਕਾਰ ਆਉਣੀਆਂ ਬੰਦ ਹੋ ਜਾਣਗੀਆਂ। ਨੰਬਰ 43, ਜਿਨ੍ਹਾਂ ਲੋਕਾਂ ਨੂੰ ਕਬਜ਼ ਦੀ ਸਮੱਸਿਆ ਰਹਿੰਦੀ ਹੈ, ਉਹ ਸਬਜ਼ੀ ਦੇ ਨਾਲ ਹਰੇ ਪਿਆਜ਼ ਦਾ ਸੇਵਨ ਕਰਨ, ਕਬਜ਼ ਦੀ ਸਮੱਸਿਆ ਠੀਕ ਹੋ ਜਾਵੇਗੀ। ਨੰਬਰ 44, ਪੈਦਲ ਸਫ਼ਰ ਕਰਨਾ ਦਿਲ ਨੂੰ ਮਜ਼ਬੂਤ ਕਰਨ ਦੇ ਵਿੱਚ ਮਦਦ ਕਰਦਾ ਹੈ। ਨੰਬਰ 45, ਨਾਰੀਅਲ ਨੂੰ ਹਲਕਾ ਗਰਮ ਤੇਲ ਦੇ ਵਿੱਚ ਨਿੰਬੂ ਨਿਚੋੜ ਕੇ ਤੇਲ ਦੀ ਸਰੀਰ ਉੱਪਰ ਮਾਲਿਸ਼ ਕਰਨ ਦੇ ਨਾਲ ਇਸ ਦੇ ਨਾਲ ਸਰੀਰ ਦਾ ਜਿੰਨਾ ਨੂੰ ਵੀ ਤੇਲ ਦੀ ਕਮੀ ਹੁੰਦੀ ਹੈ, ਉਹ ਪੂਰੀ ਹੋ ਜਾਂਦੀ ਹੈ ਅਤੇ ਮਾਸਪੇਸ਼ੀਆਂ ਦੀ ਮਜ਼ਬੂਤੀ ਹੁੰਦੀ ਹੈ। ਨੰਬਰ 46, ਖਾਣਾ ਖਾਣ ਦੇ ਤੁਰੰਤ ਬਾਅਦ ਸੌਣ ਦੇ ਨਾਲ ਇਨਸਾਨ ਜਲਦੀ ਬੁੱਢਾ ਹੁੰਦਾ ਹੈ। ਨੰਬਰ 47, ਦੰਦਾਂ ਦੇ ਨਾਲ ਨਹੁੰ ਨਹੀਂ ਕੱਟਣੇ ਚਾਹੀਦੇ, ਦਿਮਾਗ ਕਮਜ਼ੋਰ ਹੁੰਦਾ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।